ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵੈਦ ਦੀ ਦੁਕਾਨ ਦੇ ਕੋਲੋਂ ਲੰਘੇ ਨੇ, ਰੋਗੀਆਂ ਦੀ ਬੜੀ ਭੀੜ ਤੇ ਬਹੁਤ ਵੱਡੀ ਦੁਕਾਨ ਵੈਦ ਦੀ, ਦਵਾਈਆਂ ਉਹਨੇ ਸ਼ਿੰਗਾਰ ਕੇ ਰੱਖੀਆਂ ਹੋਈਆਂ, ਮਰੀਜ਼ਾਂ ਦੀ ਨਬਜ਼ ਦੇਖ ਰਿਹਾ ਸੀ, ਦਵਾਈਆਂ ਦੇਈ ਜਾਂਦਾ ਸੀ। ਲੰਘੇ ਗੁਰੂ ਨਾਨਕ ਤੇ ਰੁਕ ਕੇ ਹੱਸ ਪਏ। ਵੈਦ ਆਪਣੇ ਆਸਣ ਤੋਂ ਉੱਠਿਆ, ਪਹਿਲੇ ਤੇ ਸਜਦਾ ਕੀਤਾ, ਮੱਥਾ ਟੇਕਿਆ, ਫਿਰ ਹੱਥ ਜੋੜ ਕੇ ਆਖਿਆ, ਬਾਬਾ ਮੇਰੇ ਤੇ ਹੱਸਿਓ, ਇਹਨਾਂ ਰੋਗੀਆਂ ਤੇ ਹੱਸਿਓ, ਮੇਰੀਆਂ ਦਵਾਈਆਂ ਤੇ ਹੱਸ ਪਿਆ, ਕਿਉਂਕਿ ਤੁਹਾਡਾ ਹਾਸਾ ਇਸ ਢੰਗ ਦਾ ਹੈ। ਮਹਾਰਾਜ ਕਹਿਣ ਲੱਗੇ, ਤੂੰ ਠੀਕ ਸਮਝਿਆ, ਮੈਂ ਤਿੰਨਾਂ ਤੇ ਹੀ ਹੱਸਿਆ, ਤੇਰੇ ਤੇ ਵੀ, ਇਹਨਾਂ ਜੜੀ ਬੂਟੀਆਂ ਤੇ ਵੀ, ਇਹਨਾਂ ਰੋਗੀਆਂ ਤੇ ਵੀ। ਤੇਰੇ ਤੇ ਹਾਸਾ ਇਸ ਵਾਸਤੇ ਆਇਆ ਹੈ, ਆਦ ਰੋਗ ਦੀ ਤੇ ਤੈਨੂੰ ਸਮਝ ਹੀ ਕੋਈ ਨਹੀਂ, ਉਹ ਨਬਜ਼ ਦੇਖਣ ਨਾਲ ਪਕੜ ਦੇ ਚ ਨਹੀਂ ਆ ਸਕਦਾ, ਤੇ ਤੇਰੀ ਜੜੀ ਬੂਟੀਆਂ ਆਦ ਰੋਗ ਨੂੰ ਦੂਰ ਨਹੀਂ ਕਰ ਸਕਦੀਆਂ, ਇਸ ਵਾਸਤੇ ਇਹਨਾਂ ਬੂਟੀਆਂ ਤੇ ਵੀ ਹਾਸਾ ਆ ਗਿਆ। ਤੇ ਜਿੱਥੇ ਆਦ ਰੋਗ ਮਿਟ ਹੀ ਨਹੀਂ ਸਕਦਾ, ਇਹ ਰੋਗੀ ਉਸ ਵੈਦ ਕੋਲ ਆਏ ਹੋਏ ਨੇ, ਤੇ ਇਹਨਾਂ ਰੋਗੀਆਂ ਤੇ ਵੀ ਮੈਨੂੰ ਹਾਸਾ ਆ ਗਿਆ, ਮੈਂ ਤੇ ਤਿੰਨਾਂ ਤੇ ਹੱਸ ਪਿਆ। ਹੁਣ ਹੱਥ ਜੋੜ ਕੇ ਇਹ ਵੈਦ ਕਹਿੰਦਾ ਹੈ, ਮਹਾਰਾਜ ਦੱਸ ਦਿਓ ਆਦ ਰੋਗ ਕੀ ਹੈ? ਆਦ ਰੋਗ, ਆਦ ਮਿਟ ਜਾਏ ਨਾ ਤੇ ਉਪਾਦ ਮਿਟ ਜਾਂਦੀ ਹੈ, ਆਦ ਮਿਟ ਜਾਏ ਤਾਂ ਵਿਆਧ ਮਿਟ ਜਾਂਦੀ ਹੈ, ਉਪਾਦ ਮਿਟ ਜਾਂਦੀ। ਆਦ ਵਿਆਧ ਮਿਟੇ ਉਪਾਦ, ਜਾਲ ਨਾ ਸਾਕੇ ਤੀਨੇ ਤਾਪ। ਹੁਣ ਇਹ ਤਿੰਨੇ ਤਾਪ ਨਹੀਂ ਜਲਾ ਸਕਦੇ, ਕਿਉਂ? ਆਦ ਮਿਟ ਗਈ ਹੈ, ਆਦ ਰੋਗ ਮਿਟ ਗਿਆ। ਵੈਦ ਕਹਿੰਦਾ, ਬਾਬਾ ਜੀ ਦੱਸੋ ਆਦ ਰੋਗ ਕੀ ਹੈ? ਮੈਂ ਤੇ ਕਦੀ ਸੁਣਿਆ ਹੀ ਨਹੀਂ। ਨਮੂਨੀਆ ਹੁੰਦਾ ਹੈ, ਤਪੇ ਦਿੱਕ ਹੁੰਦਾ ਹੈ, ਮਿਆਦੀ ਬੁਖਾਰ ਹੁੰਦਾ, ਪੁਰਾਣੇ ਇਹ ਨਾਮ ਸਨ, ਇਹ ਤੇ ਮੈਨੂੰ ਪਤਾ ਹੈ। ਮਲੇਰੀਆ ਹੁੰਦਾ ਹੈ, ਇਹ ਤੇ ਮੈਨੂੰ ਪਤਾ ਹੈ। ਆਦ ਰੋਗ ਇਹ ਕੀ ਰੋਗ ਹੈ? ਬਾਬਾ ਜੀ ਮੈਨੂੰ ਦੱਸੋ, ਫਿਰ ਮੈਂ ਰੋਗੀਆਂ ਦਾ ਇਲਾਜ ਕਰਾਂ, ਤੇ ਪਰਉਪਕਾਰ ਕਰੋ, ਮੈਨੂੰ ਵੀ ਦੱਸੋ, ਮੈਨੂੰ ਵੀ ਗਿਆਨ ਕਰਾਓ। ਵੈਦ, ਇਹ ਰੋਗ ਪਹਿਲੇ ਆਪਣਾ ਮਿਟਾਣਾ ਪੈਂਦਾ ਹੈ, ਤੂੰ ਵੀ ਰੋਗੀ ਹੈ, ਤੂੰ ਵੀ ਰੋਗੀ, ਤੇ ਆਪਣਾ ਰੋਗ ਮਿਟਾਏ ਬਿਨਾਂ ਇਲਾਜ ਕੀਤਾ ਨਹੀਂ ਜਾ ਸਕਦਾ, ਕੀਤਾ ਨਹੀਂ ਜਾ ਸਕਦਾ। ਮਹਾਰਾਜ ਮੈਂ ਵੀ ਰੋਗੀ ਹਾਂ, ਤੂੰ ਵੀ ਰੋਗੀ, ਤੂੰ ਵੀ ਰੋਗੀ। ਹੁਣ ਬਾਬਾ ਜੀ ਆਦ ਰੋਗ ਦੱਸਦੇ ਨੇ, ਫਿਰ ਉਸ ਆਦ ਰੋਗ ਤੋਂ ਜੋ ਵਿਆਧ ਤੇ ਉਪਾਦ ਪੈਦਾ ਹੁੰਦੇ ਨੇ ਉਹ ਸਾਰੇ ਦੱਸਦੇ ਨੇ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਜੜੀ ਬੂਟੀਆਂ ਨਾਲੇ ਰੋਗ ਨਹੀਂ ਜਾਣ ਲੱਗੇ। ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੈ, ਜਿਹੜਾ ਉਸਨੇ ਭੁਲਾਇਆ ਹੈ, ਇਸੇ ਤੋਂ ਸਾਰੇ ਰੋਗ ਜਨਮ ਲੈਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਇਹ ਆਦ ਰੋਗ ਹੈ।